ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ ਆਪਾਂ, ਗੱਲ ਕਰਾਂਗੇ ਜੋ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਵੱਡਾ ਫਰੌਡ ਚੱਲ ਰਿਹਾ। ਦੇਖੀਏ, ਗੁਰਦਾਸਪੁਰ ਦੇ ਵਿੱਚੋਂ ਖਬਰ ਆਈ ਹੈ ਇੱਕ ਚੰਦਨ ਕੁਮਾਰ ਦੀ, ਕਿਰਾਨੇ ਦੀ ਦੁਕਾਨ ਵਾਲਾ। ਜੇ ਹੁਣ ਦੇਖਿਆ ਜਾਵੇ, ਉਹਨੇ ਸਿਮ ਕਿਉਂਕਿ ਕੰਪਨੀ ਵਾਲਿਆਂ ਕੋਲੇ ਵਗ ਗਿਆ, ਯੂਪੀ ਬਿਹਾਰ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਰਿਪੋਰਟ ਹੋ ਚੁੱਕਿਆ ਸੀ, ਕਿਉਂਕਿ ਜਿਨ੍ਹਾਂ ਨੇ ਲੈਣਾ ਦੇਣਾ ਸੀਗਾ, ਜਿਨ੍ਹਾਂ ਨੇ ਪੈਸੇ ਦੇਣੇ ਸੀ ਨਿੱਜੀ ਤੌਰ ਜੇ ਤੇ ਇੱਕ ਗੱਲ ਕਰੀਏ ਆਪਾਂ, ਉਹ ਮੰਨ ਲਓ ਪੈਸੇ ਪਵਾ ਰਹੇ ਸੀਗੇ ਮੰਨ ਲਓ ਚੰਦਨ ਕੁਮਾਰ ਸਮਝ ਕੇ, ਕਿਉਂਕਿ ਇਹ ਗੁਰਦਾਸਪੁਰ ਦੀ ਖਬਰ ਹੈ। ਇੱਕ ਸਿਮ ਰਿਪੋਰਟ ਹੋ ਗਿਆ, ਬਹੁਤ ਹੀ ਵੱਡਾ ਫਰੌਡ ਚੱਲ ਰਿਹਾ ਗਾ ਤੇ ਸਾਰੇ ਪੰਜਾਬੀਆਂ ਨੂੰ ਕਹਿਣਾ ਸਾਵਧਾਨ ਹੋ ਜਾਓ ਤੇ ਸਾਰੇ ਪੰਜਾਬੀਆਂ ਨੇ ਬਚ ਕੇ ਰਹਿਣਾ ਵੀ ਸਿਮ ਆਪਦੀ ਮੰਨ ਲਓ ਪੂਰੇ ਗੌਰ ਨਾਲ ਵੀ ਪਹਿਲਾਂ ਜਿਹਦੇ ਪ੍ਰੂਫ ਤੇ ਚੱਲਦਾ ਹੋਵੇ ਤੇ ਉਹ ਸਿਮ ਨਾ ਲਓ। ਬਹੁਤ ਵੱਡਾ ਫਰੌਡ ਚੱਲ ਰਿਹਾ, ਸਾਰੇ ਪੰਜਾਬੀਆਂ ਨੂੰ ਕਹਿਣਾ ਮੈਂ ਇਹ ਫਰੌਡ ਤੋਂ ਬਚ ਕੇ ਰਹਿਣਾ। ਜਿਵੇਂ ਹੁਣ ਚੰਦਨ ਕੁਮਾਰ ਦਾ, ਕਿਉਂਕਿ ਯੂਪੀ ਬਿਹਾਰ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ ਸਿਮ ਰਿਪੋਰਟ ਹੋ ਚੁੱਕਿਆ ਸੀ, ਉਹ ਕੰਪਨੀ ਵਾਲਿਆਂ ਕੋਲੇ ਗਿਆ, ਕੰਪਨੀ ਵਾਲਿਆਂ ਨੇ ਵੀ ਨਹੀਂ ਕੋਈ ਉੱਤਰ ਦਿੱਤਾ, ਉਹਨਾਂ ਨੇ ਵੀ ਕਹਿਤਾ ਵੀ ਇਹ ਤੁਹਾਡਾ ਸਿਮ ਰਿਪੋਰਟ ਹੋ ਚੁੱਕਿਆ। ਕਿਉਂਕਿ ਹੁਣ ਇਹ ਫਰੌਡ ਆ, ਇੱਕ ਕੋਈ ਐਪ ਆ ਇਹ ਬਹੁਤ ਹੀ ਵੱਡਾ। ਇਹ ਸਾਰੇ ਪੰਜਾਬੀਆਂ ਨੂੰ ਸਾਵਧਾਨ ਕਰਨਾ ਮੈਂ ਤੇ ਮੰਨ ਲਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਸਾਰੇ ਪੰਜਾਬੀਆਂ ਨੂੰ। ਇਹ ਫਰੌਡ ਤੋਂ ਬਚ ਕੇ ਰਹਿਣਾ, ਕਿਸੇ ਨਾਲ ਵੀ ਹੋ ਸਕਦਾ, ਕਿਉਂਕਿ ਥੋੜ੍ਹੀ ਥੋੜ੍ਹੀ ਅੱਗ ਲੱਗੀ ਇਹ ਸਾਰੇ ਹੀ ਘਰਾਂ ਦੇ ਵਿੱਚ ਫੈਲ ਜਾਂਦੀ ਹੁੰਦੀ ਹੈ। ਇੱਕ ਘਰ ਦੇ ਵਿੱਚ ਅੱਗ ਲੱਗੀ, ਜੇ ਧਿਆਨ ਨਾ ਕਰੀਏ ਤਾਂ ਪੰਜਾਬੀਓ। ਹੁਣ ਮੰਨ ਲਓ ਤੁਸੀਂ ਆਪ ਹੀ ਦੇਖੋ ਵੀ ਜੇ ਧਿਆਨ ਨਾ ਕਰੀਏ ਸਾਰੇ ਘਰਾਂ 'ਚ ਅੱਗ ਜਾ ਸਕਦੀ ਆ ਤੇ ਜੇ ਧਿਆਨ ਕਰ ਲਈਏ ਉੱਥੇ ਹੀ ਰੁਕ ਜਾਂਦੀ ਆ ਅੱਗ। ਮੈਂ ਸਾਰੇ ਪੰਜਾਬੀਆਂ ਨੂੰ ਫੇਰ ਦੁਹਰਾਉਣਾ ਦੁਬਾਰ ਤੋਂ ਵੀ ਇੱਕ ਬਹੁਤ ਵੱਡਾ ਫਰੌਡ ਚੱਲ ਰਿਹਾ, ਸਾਰੇ ਪੰਜਾਬੀਆਂ ਨੇ ਬਚ ਕੇ ਰਹਿਣਾ। ਸੋ ਪੰਜਾਬੀਓ, ਸਤਿ ਸ੍ਰੀ ਅਕਾਲ। ਵੀਡੀਓ ਨੂੰ ਸ਼ੇਅਰ ਕਰ ਦਿਓ ਜਿੱਥੋਂ ਤੱਕ ਜਾਂਦੀ ਆ, ਕਿਉਂਕਿ ਆਪਦਾ ਫਰਜ਼ ਸਮਝ ਕੇ ਸਾਰੇ ਪੰਜਾਬੀਆਂ ਤਾਈਂ ਪਹੁੰਚਾ ਦਿਓ। ਧੰਨਵਾਦ ਜੀ ਸਾਰਿਆਂ ਨੂੰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨੇ ਦੇ ਲਈ, ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ। ਧੰਨਵਾਦ ਜੀ।